ਹੋ ਜਾਵੇ, ਕੈਸਾ ਪਿਆਰ ਚਾਹੀਦਾ ਹੈ। ਤੇ ਬਾਬਾ ਨਾਮਦੇਵ ਜੀ ਸਮਝਾਣਾ ਕਰਦੇ ਨੇ, ਨਾਦ ਭਰਮੇ ਜੈਸੇ ਮਿਰਗਾਏ। ਕਹਿੰਦੇ ਨੇ ਜਿਵੇਂ ਹਰਨ ਦਾ ਜਾਂ ਮਿਰਗ ਦਾ ਘੰਡਾ ਹੇੜਾ ਦੇ ਨਾਦ ਦੇ ਨਾਲ ਪਿਆਰ ਹੁੰਦਾ ਹੈ। ਜਿਹੜਾ ਹਰਨ ਹੈ, ਭਾਵ ਕਿ ਮਿਰਗ ਹੈ, ਜਦੋਂ ਸ਼ਿਕਾਰੀ ਨੇ ਇਸ ਨੂੰ ਪਕੜਨਾ ਹੁੰਦਾ ਹੈ ਤਾਂ ਇਹ ਘੰਡਾ ਹੇੜਾ ਦਾ ਨਾਦ ਵਜਾਉਂਦਾ ਹੈ ਤੇ ਮਿਰਗ ਜਿਹੜਾ ਹੈ ਭੱਜਿਆ ਹੀ ਜਾਂਦਾ ਹੈ। ਇਸ ਦਾ ਘੰਡਾ ਹੇੜਾ ਦੇ ਨਾਦ ਦੇ ਨਾਲ ਪਿਆਰ ਹੈ, ਸ਼ਬਦ ਦੇ ਨਾਲ ਪਿਆਰ ਹੈ। ਇਹ ਘੰਡਾ ਹੇੜਾ ਦਾ ਨਾਦ ਸ਼ਬਦ ਸੁਣ ਕੇ ਜਿਹੜਾ ਹੈ ਮਿਰਗ ਆਪਾ ਭੁੱਲ ਜਾਂਦਾ ਹੈ, ਆਪਾ ਭੁੱਲ ਜਾਂਦਾ ਹੈ। ਇਸੇ ਤਰ੍ਹਾਂ ਆਪਾਂ ਸ਼ਬਦ ਦੇ ਵਿੱਚ ਲੀਨ ਹੋ ਕੇ ਆਪਾ ਭਾਵ ਨੂੰ ਭੁੱਲ ਜਾਣਾ ਹੈ। ਇੰਨਾ ਪਿਆਰ ਹੋਵੇ ਸ਼ਬਦ ਦੇ ਨਾਲ ਕਿ ਆਪਾ ਹੀ ਭੁੱਲ ਜਾਵੇ। ਇਹ ਘੰਡਾ ਹੇੜਾ ਦਾ ਨਾਦ ਸੁਣ ਕੇ ਆਪਾ ਭੁੱਲ ਜਾਂਦਾ ਹੈ। ਤੇ ਭਾਗਾਂ ਵਾਲਿਓ, ਜਿਹੜਾ ਸ਼ਿਕਾਰੀ ਹੈ ਨਾਲੇ ਇਸ ਨੂੰ ਪਤਾ ਹੈ ਕਿ ਸ਼ਿਕਾਰੀ ਨੇ ਇਸ ਨੂੰ ਪਕੜ ਲੈਣਾ, ਮਾਰ ਦੇਣਾ, ਇਸ ਨੂੰ ਖਤਮ ਕਰ ਦੇਣਾ ਹੈ, ਪਰ ਫਿਰ ਵੀ ਇਸ ਦਾ ਸ਼ਬਦ ਦੇ ਨਾਲ ਪਿਆਰ ਹੈ। ਆਪਣੇ ਪ੍ਰਾਣਾਂ ਨੂੰ ਤੇ ਤਿਆਗ ਦਿੰਦਾ ਹੈ, ਘੰਡੇ ਹੇੜੇ ਦਾ ਜਿਹੜਾ ਸ਼ਬਦ ਹੈ, ਨਾਦ ਹੈ, ਇਸ ਦੇ ਵੱਲੋਂ ਆਪਣਾ ਜਿਹੜਾ ਧਿਆਨ ਹੈ ਉਹ ਨਹੀਂ ਤੋੜਦਾ। ਮਰ ਤੇ ਜਾਂਦਾ ਹੈ, ਸ਼ਿਕਾਰੀ ਇਸ ਨੂੰ ਮਾਰ ਦਿੰਦਾ ਹੈ, ਪਰ ਸ਼ਬਦ ਵੱਲੋਂ ਇਸ ਦਾ ਧਿਆਨ ਜਿਹੜਾ ਪਰੇ ਨਹੀਂ ਹੁੰਦਾ। ਮਰਦਾ ਹੋਇਆ ਵੀ ਉੱਧਰ ਹੀ ਧਿਆਨ ਰੱਖਦਾ ਹੈ। ਘੰਡਾ ਹੇੜਾ ਦਾ ਜਿਹੜਾ ਨਾਦ ਵੱਜ ਰਿਹਾ ਸ਼ਬਦ, ਜਾਨ ਨਿਕਲ ਰਹੀ ਹੈ ਇਹਦੀ, ਸ਼ਿਕਾਰੀ ਇਸ ਨੂੰ ਮਾਰ ਦਿੰਦਾ ਹੈ, ਪਰ ਫਿਰ ਵੀ ਇਸ ਦਾ ਧਿਆਨ ਇਹ ਘੰਡਾ ਹੇੜਾ ਦੇ ਵੱਲ ਧਿਆਨ ਰੱਖਦਾ ਹੈ। ਸ਼ਬਦ ਦੇ ਵਿੱਚ, ਨਾਦ ਦੇ ਵਿੱਚ ਇਸ ਦਾ ਧਿਆਨ ਹੁੰਦਾ ਹੈ। ਬਾਬਾ ਨਾਮ ਨਾਮਦੇਵ ਜੀ ਸਮਝਾਣਾ ਕਰਦੇ ਨੇ ਕਿ ਨਾਦ ਭਰਮੇ ਜੈਸੇ ਮਿਰਗਾਏ, ਪ੍ਰਾਣ ਤਜੇ ਵਾ ਕੋ ਧਿਆਨ ਨਾ ਜਾਏ। ਕਹਿੰਦੇ ਆਪਣੇ ਪ੍ਰਾਣ ਤਿਆਗ ਦਿੰਦਾ, ਪਰ ਇਸ ਦਾ ਧਿਆਨ ਪਰੇ ਨਹੀਂ ਜਾਂਦਾ ਸ਼ਬਦ ਕੋਲੋਂ। ਜਾਂ ਗੁਰਬਾਣੀ ਵਿੱਚ ਸੱਚੇ ਪਾਤਸ਼ਾਹ ਹੋਰ ਜਗ੍ਹਾ ਵੀ ਕਹਿੰਦੇ ਨੇ, ਨਾਦ ਕੁਰੰਕੇ ਵੇਧਿਆ ਸਨਮੁਖ ਉਠ ਧਾਵੈ। ਨਾਦ ਕੁਰੰਕੈ ਵੇਧਿਆ, ਕਹਿੰਦੇ ਇਸ ਨਾਦ ਨੇ ਇਸ ਕੁਰੰਕ ਨੂੰ, ਭਾਵ ਕਿ ਹਰਨ ਨੂੰ ਇੰਨਾ ਵੇਧਿਆ, ਮਨ ਨੂੰ ਵੇਧਿਆ ਕਿ ਉੱਠ ਕੇ ਭੱਜਿਆ ਹੀ ਜਾਂਦਾ, ਨਾਲੇ ਸ਼ਿਕਾਰੀ ਨੇ ਇਸ ਨੂੰ ਮਾਰ ਦੇਣਾ ਹੈ। ਤੇ ਬਾਬਾ ਨਾਮਦੇਵ ਜੀ ਸਮਝਾਉਂਦੇ ਨੇ, ਏਦਾਂ ਪੁਰਖਾ ਤੇਰਾ ਇਹੋ ਜਿਹਾ ਪਿਆਰ, ਇਹੋ ਜਿਹਾ ਤੇਰਾ ਪ੍ਰੇਮ ਉਸ ਅਕਾਲ ਪੁਰਖ ਵਾਹਿਗੁਰੂ ਦੇ ਨਾਲ ਹੋਣਾ ਚਾਹੀਦਾ ਹੈ।